ਪਰ ਨਾਰਮਲ ਲਾਈਫ ਦੇ ਵਿੱਚ ਜਦੋਂ ਬੰਦਾ ਇੱਕ ਛੋਟੀ ਛੋਟੀਆਂ ਹਲਕੀਆਂ ਹਲਕੀਆਂ ਜ਼ਿੰਮੇਵਾਰੀਆਂ ਲੈਂਦਾ ਆਪਣੇ ਸਿਰ ਦੇ ਵਿੱਚ, ਜਦੋਂ ਇੱਕ ਚੀਜ਼ ਹੁੰਦੀ, ਇੱਕ ਫੋਲੋਅਰਸ ਹੁੰਦੇ ਆ, ਉਹ ਹਮੇਸ਼ਾ ਡਿਪੈਂਡ ਰਹਿੰਦੇ ਆ ਵੀ ਇਹ ਕੰਮ ਉਹ ਕਰੇ, ਉਹ ਜ਼ਿੰਮੇਵਾਰੀ ਲਵੇ, ਜਾਂ ਕੋਈ ਵੀ ਨੁਕਸਾਨ ਹੁੰਦਾ ਉਸ ਨੂੰ ਹੋਵੇ।
ਹਾਂ ਹਾਂ
ਕੋਈ ਵੀ ਨੁਕਸਾਨ ਲੈਣ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਕੋਈ ਜ਼ਿੰਮੇਵਾਰੀ ਨਹੀਂ ਚੱਕਦਾ, ਕਿਸੇ ਚੀਜ਼ ਦੀ ਰਿਸਪੌਂਸਿਬਿਲਿਟੀ ਲੈਣ ਦੀ ਕੋਸ਼ਿਸ਼ ਨਹੀਂ ਕਰਦਾ।
ਹੂੰ ਹਾਂ ਹਾਂ ਹਾਂ
ਇਹ ਕਿਤੇ ਨਾ ਕਿਤੇ ਨੈਗੇਟਿਵ ਹੈ।
ਹਾਂ
ਲੀਡਰਸ਼ਿਪ ਕੁਆਲਿਟੀ, ਅਸੀਂ ਬਣਨਾ ਲੀਡਰ ਚਾਹੁੰਦੇ ਹਾਂ, ਬਟ ਸਾਡੇ 'ਚ ਜਿਹੜੀ ਲੀਡਰਸ਼ਿਪ ਕੁਆਲਿਟੀ ਹੋਣੀ ਚਾਹੀਦੀ ਉਹ ਹੈ ਨਹੀਂ।
ਉਹ ਨਹੀਂ ਆਉਂਦੀ। ਹਾਂ
ਕਿਤੇ ਨਾ ਕਿਤੇ ਮੈਂ ਗੱਲ ਕਰ ਰਿਹਾ ਇਮੋਸ਼ਨਲ ਇੰਟੈਲੀਜੈਂਸ। ਹੁਣ ਲੀਡਰਸ਼ਿਪ ਦੇ ਵਿੱਚ ਮੋਸਟਲੀ ਸਾਨੂੰ ਫੇਸ ਕੀ ਕਰਨਾ ਪੈਂਦਾ ਕਿਤੇ ਨਾ ਕਿਤੇ?
ਹਾਂ
ਫੋਰ ਐਗਜ਼ਾਮਪਲ, ਅਸੀਂ ਬਹੁਤ ਵੱਡੇ ਅਹੁਦੇ ਤੇ ਹਾਂ ਤੇ ਸਾਨੂੰ ਉਸ ਦੇ ਵਿੱਚ ਐਂਗਰ ਵੀ ਝੱਲਣਾ ਪੈਂਦਾ, ਲੋਕਾਂ ਦੇ ਕ੍ਰਿਟੀਸਾਈਜ਼ ਕਰਦੇ ਸਾਨੂੰ ਉਹ ਵੀ ਝੱਲਣਾ ਪੈਂਦਾ, ਸਾਨੂੰ ਚੰਗੇ ਬੋਲਦਾ, ਮਾੜਾ ਬੋਲਦਾ, ਸਾਨੂੰ ਫੇਸ ਕਰਨਾ ਪੈਂਦਾ।
ਹਾਂ ਚੱਲਣਾ ਪੈਂਦਾ। ਹਾਂ
ਅਸੀਂ ਉਸ ਚੀਜ਼ ਤੇ ਰਿਐਕਟ ਕਿੱਦਾਂ ਕਰਦੇ ਆ, ਉਹ ਸਾਡੀ ਲੀਡਰਸ਼ਿਪ ਕੁਆਲਿਟੀ ਤੇ ਡਿਪੈਂਡ ਕਰਦਾ ਵੀ ਅਸੀਂ ਗੁੱਡ ਲੀਡਰ ਹੈਗੇ ਆ ਕਿ ਨਹੀਂ ਹੈਗੇ।
ਹੂੰ ਹੂੰ
ਅਗਰ ਸਾਨੂੰ ਕੋਈ ਮਾੜਾ ਬੋਲ ਦਿੰਦਾ ਆ, ਅਸੀਂ ਸੇਮ ਉਸੇ ਤਰ੍ਹਾਂ ਉਹਨੂੰ ਰਿਐਕਟ ਕਰਦੇ ਆ, ਮੈਨੂੰ ਲੱਗ ਰਿਹਾ ਉਹ ਲੀਡਰਸ਼ਿਪ ਦੇ ਵਿੱਚ ਕੰਸੀਡਰ ਨਹੀਂ ਹੁੰਦਾ।
ਹਾਂ ਹੂੰ ਅ ਬਿਲਕੁਲ, ਲੀਡਰਸ਼ਿਪ ਦੇ ਵਿੱਚ ਪੇਸ਼ੈਂਸ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਆ, ਇਹ ਕਾਫੀ ਹੱਦ ਤੱਕ ਪੇਸ਼ੈਂਸ ਦੇ ਨਾਲ ਜੁੜੀ ਹੈ।
ਇਹ ਸਹੀ ਹੈ ਨਾ? ਪੇਸ਼ੈਂਸ। ਹੂੰ ਹੂੰ
ਸਹਿਣਸ਼ੀਲਤਾ ਜਿਹਨੂੰ ਆਪਾਂ ਕਹਿੰਦੇ ਆ, ਲੀਡਰ ਦੇ ਅੰਦਰ ਪੇਸ਼ੈਂਸ ਹੋਣਾ, ਸਹਿਣਸ਼ੀਲਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਹੂੰ
ਤੁਸੀਂ ਕਦੇ ਵੀ ਚੰਗੇ ਲੀਡਰਾਂ ਨੂੰ ਨਹੀਂ ਦੇਖਿਆ ਹੋਣਾ ਕਿ ਉਹ ਸਟੇਜ ਤੇ ਜਾ ਕੇ ਗਾਲਾਂ ਕੱਢ ਰਹੇ ਆ, ਹੈਨਾ?
ਬਿਲਕੁਲ।
ਲੀਡਰ ਦੀ ਜਿਹੜੀ ਭਾਸ਼ਾ ਆ, ਉਹ ਹਮੇਸ਼ਾ ਹਰ ਕਿੱਦਾਂ ਦਾ ਵੀ ਮਾਹੌਲ ਹੋਵੇ, ਮਾੜੇ ਤੋਂ ਮਾੜਾ ਜਾਂ ਖਤਰਨਾਕ ਜਾਂ ਲੜਾਈ ਵਾਲਾ, ਤੁਸੀਂ ਦੇਖੋ ਚੰਗੇ ਲੀਡਰਾਂ ਦਾ ਹਮੇਸ਼ਾ ਭਾਸ਼ਾ ਦੇ ਉੱਪਰ ਬਹੁਤ ਪਕੜ ਹੁੰਦੀ ਹੈ।
ਹੂੰ ਹੂੰ ਹੂੰ
ਉਹ ਕਦੇ ਵੀ ਤੁਹਾਨੂੰ ਗਾਲਾਂ ਕੱਢਦੇ ਹੋਏ, ਤੁਸੀਂ ਚੰਗੇ ਲੀਡਰ ਨੂੰ ਕਦੇ ਸੁਣਿਆ ਕਿ ਉਹ ਗਾਲਾਂ ਕੱਢ ਰਹੇ ਆ ਸਟੇਜਾਂ ਤੇ ਵੀ ਜਾਂ ਚਾਰ ਬੰਦਿਆਂ 'ਚ ਬੈਠ ਕੇ?
ਹੂੰ ਹੂੰ
ਹਮੇਸ਼ਾ ਕਦੇ ਨਹੀਂ। ਗੁੱਸਾ ਜਿਹੜਾ ਆ, ਇੱਕ ਵਾਰ ਮੈਨੂੰ ਇੱਕ ਕੈਨੇਡਾ ਇੱਕ ਇੰਜੀਨੀਅਰ ਸੀ, ਮੇਰਾ ਰੂਮਮੇਟ ਸੀ, ਦੋਸਤ ਸੀਗਾ, ਤੇ ਉਹਨੇ ਮੈਨੂੰ ਕਿਹਾ ਸੀ ਵੀ ਮੈਨੇਜਮੈਂਟ ਦੇ ਵਿੱਚ ਮੈਂ ਇਹ ਗੱਲ ਪੜ੍ਹੀ ਆ ਕਿ ਜਿਹੜਾ ਬੰਦਾ ਆਪਣੇ ਗੁੱਸੇ ਨੂੰ ਮੈਨੇਜ ਨਹੀਂ ਕਰ ਸਕਦਾ, ਉਹ ਲੋਕਾਂ ਨੂੰ ਮੈਨੇਜ ਕਿੱਦਾਂ ਕਰ ਲੂਗਾ, ਹਨਾ?
ਹੂੰ ਹੂੰ ਬਿਲਕੁਲ। ਹੂੰ
ਇਸ ਕਰਕੇ ਚੰਗੇ ਲੀਡਰਾਂ ਦੇ ਅੰਦਰ ਆਪਣੇ ਗੁੱਸੇ ਨੂੰ ਮੈਨੇਜ ਕਰਨਾ, ਆਪਣੇ ਗੁੱਸੇ ਤੇ ਕਾਬੂ ਪਾਉਣਾ ਵੀ ਬਹੁਤ ਵੱਡੀ ਕੁਆਲਿਟੀ ਹੈ ਜਿਹੜੀ ਉਹਨਾਂ ਦੇ ਅੰਦਰ ਹੋਣੀ ਚਾਹੀਦੀ ਹੈ।
ਹੂੰ ਹੂੰ
ਤੇ ਜਿੱਦਾਂ ਤੁਸੀਂ ਵੀ ਕਿਹਾ ਵੀ ਜ਼ਿੰਮੇਵਾਰੀ, ਲੀਡਰ ਬਣਨਾ ਤਾਂ ਬਹੁਤ ਲੋਕ ਚਾਹੁੰਦੇ ਆ, ਪਰ ਉਹਦੀ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਚੁੱਕਣ ਲਈ ਆਪਣੇ ਆਪ ਨੂੰ ਤਿਆਰ ਨਹੀਂ ਲੋਕ ਕਰਨਾ ਚਾਹੁੰਦੇ।
ਹੂੰ ਹੂੰ
ਇਸ ਕਰਕੇ ਲੀਡਰਸ਼ਿਪ ਦੇ ਲਈ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਜਿਹਦਾ ਇਮਾਨਦਾਰ ਹੋਣਾ ਜ਼ਰੂਰੀ ਹੈ, ਇੰਟੈਲੀਜੈਂਟ ਹੋਣਾ ਜ਼ਰੂਰੀ ਆ।
ਬਿਲਕੁਲ ਬਿਲਕੁਲ
ਤੇ ਇੰਟੈਲੀਜੈਂਟ ਹੋਣ ਤੋਂ ਇੱਕ ਇਹ ਵੀ ਪੱਖ ਹੈਗਾ ਵੀ ਤੁਹਾਨੂੰ ਉਹਦੇ ਲਈ ਟ੍ਰੇਨਿੰਗ ਵੀ ਲੈਣੀ ਚਾਹੀਦੀ, ਤੁਹਾਨੂੰ ਲੀਡਰਸ਼ਿਪ ਦੇ ਗੁਣਾਂ ਬਾਰੇ ਪੜ੍ਹਨਾ ਚਾਹੀਦਾ ਔਰ ਉਹਨਾਂ ਗੁਣਾਂ ਨੂੰ ਆਪਣੇ ਅੰਦਰ ਡਿਵੈਲਪ ਕਰਨ ਦੇ ਲਈ ਤੁਹਾਨੂੰ ਕੰਮ ਕਰਨਾ ਚਾਹੀਦਾ।
ਬਿਲਕੁਲ। ਹੂੰ ਹੂੰ ਹੂੰ
ਕਿਸੇ ਚੰਗੇ ਲੀਡਰ ਦੇ ਨਾਲ ਜਾਂ ਉਹਨੂੰ ਆਪਣਾ ਇੰਸਪੀਰੇਸ਼ਨ ਮੰਨ ਕੇ, ਉਹਨੂੰ ਰੋਲ ਮਾਡਲ ਮੰਨ ਕੇ ਉਹਦੇ ਤੋਂ ਸਿੱਖਣਾ ਚਾਹੀਦਾ।
ਹੂੰ ਹੂੰ
ਜੇ ਉਹ ਮੌਜੂਦ ਹੈ ਇਦਾਂ ਦਾ ਕੋਈ, ਤਾਂ ਉਹਦੇ ਨਾਲ ਕੰਮ ਕਰਕੇ ਉਹਦੇ ਤੋਂ ਸਿੱਖਣਾ ਚਾਹੀਦਾ।
ਹੂੰ
ਤੇ ਲੀਡਰ ਬਣਨ ਨੂੰ ਬਹੁਤ ਟਾਈਮ ਲੱਗਦਾ ਆ।
ਹੂੰ
ਕੋਈ ਲੀਡਰ ਇੰਨੀ ਜਲਦੀ ਜਿੱਦਾਂ ਆਪਾਂ ਗ੍ਰੈਜੂਏਸ਼ਨ ਕਰਦੇ ਆ ਤੇ ਤਿੰਨ ਸਾਲ ਚਾਰ ਸਾਲ 'ਚ ਆਪਾਂ ਗ੍ਰੈਜੂਏਸ਼ਨ ਕਰ ਲੈਂਦੇ ਹਾਂ, ਪਰ ਇੱਕ ਅੱਛੇ ਲੀਡਰ ਬਣਨ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦਾ ਟਾਈਮ ਲੱਗ ਜਾਂਦਾ ਹੈ।
ਹੂੰ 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 ਲੱਗ ਜਾਂਦੇ ਹੂੰ
ਇਸ ਕਰਕੇ ਲੀਡਰ ਬਣਨਾ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਾ ਵੀ ਕੰਮ ਆ ਔਰ ਇਹ ਬਹੁਤ ਲੰਬਾ ਔਰ ਔਖਾ ਪ੍ਰੋਸੈਸ ਵੀ ਆ।
ਹੂੰ ਹੂੰ
ਕੋਈ ਇੰਨੀ ਜਲਦੀ ਲੀਡਰ ਬਣ ਨਹੀਂ ਜਾਂਦਾ, ਚਾਹੇ ਕੋਈ ਬੰਦਾ ਇਮਾਨਦਾਰ ਆ, ਚਲੋ ਇੰਟੈਲੀਜੈਂਟ ਵੀ ਆ, ਉਹ ਪੜ੍ਹਦਾ ਵੀ ਆ, ਬਹੁਤ ਸਾਰਾ ਕੁਝ, ਫਿਰ ਵੀ ਉਹਨੂੰ ਇੱਕ ਵਧੀਆ ਡਿਸੀਜਨ ਮੇਕਰ ਲੀਡਰ ਬਣਨ ਦੇ ਵਿੱਚ ਕਾਫੀ ਸਮਾਂ ਲੱਗਦਾ।
ਹੂੰ ਹੂੰ ਹੂੰ।